ਦੁਨੀਆ ਦੇ ਵਿੱਚ ਉੱਲੂਆਂ ਦੀਆਂ ਦੋ ਸੌ ਤੋਂ ਵੀ ਜ਼ਿਆਦਾ ਪ੍ਰਜਾਤੀਆਂ ਨੇ। ਵਿਗਿਆਨੀਆਂ ਦੇ ਅਨੁਸਾਰ ਉੱਲੂਆਂ ਦੇ ਵਿੱਚ ਸੁਪਰ ਟਿਊਨ ਬੁੱਧੀ ਹੁੰਦੀ ਹੈ। ਆਮ ਜੀਵਨ ਦੇ ਵਿੱਚ ਜਿਸ ਵਿਅਕਤੀ ਨੂੰ ਮੂਰਖ ਜਾਂ ਬੁੱਧੀ ਤੋਂ ਹੀਨ ਦਰਸਾਉਣਾ ਹੋਵੇ, ਦੋਸਤਾਂ ਵੱਲੋਂ ਉਸ ਦੇ ਲਈ ਉੱਲੂ ਸ਼ਬਦਾਂ ਦਾ ਪ੍ਰਯੋਗ ਕੀਤਾ ਜਾਂਦਾ ਹੈ। ਪੰਜਾਬੀ ਮੁਹਾਵਰਿਆਂ ਦੇ ਵਿੱਚ ਉੱਲੂ ਦਾ ਪੱਠਾ ਵੀ ਇੱਕ ਪ੍ਰਸਿੱਧ ਮੁਹਾਵਰਾ ਹੈ। ਪਰ ਜੇਕਰ ਸੱਚਮੁੱਚ ਦੇ ਵਿੱਚ ਤੁਸੀਂ ਉੱਲੂ ਦਾ ਅਰਥ ਮੂਰਖ ਸਮਝਦੇ ਹੋ ਤਾਂ ਤੁਹਾਨੂੰ ਉੱਲੂ ਦੇ ਬਾਰੇ ਪੂਰਾ ਗਿਆਨ ਨਹੀਂ ਹੈ, ਕਿਉਂਕਿ ਅਸਲ ਦੇ ਵਿੱਚ ਉੱਲੂ ਇੱਕ ਬਹੁਤ ਹੀ ਬੁੱਧੀਮਾਨ ਪੰਛੀ ਹੁੰਦਾ ਹੈ। ਕੁਦਰਤ ਨੇ ਉੱਲੂ ਨੂੰ ਖਾਸ ਗੁਣ ਦਿੱਤੇ ਹੋਏ ਨੇ। ਪੰਛੀਆਂ ਦੀ ਪ੍ਰਜਾਤੀ ਵਿੱਚ ਸਿਰਫ ਉੱਲੂ ਹੀ ਇੱਕਮਾਤਰ ਪੰਛੀ ਹੈ ਜੋ ਨੀਲੇ ਰੰਗ ਨੂੰ ਪਹਿਚਾਣ ਸਕਦਾ ਹੈ। ਇਸ ਤੋਂ ਇਲਾਵਾ ਉੱਲੂ ਨੂੰ ਕੁਦਰਤ ਵੱਲੋਂ ਇਹ ਵੀ ਗੁਣ ਬਖਸ਼ਿਆ ਹੋਇਆ ਹੈ ਕਿ ਜਦ ਉੱਲੂ ਉਡਾਨ ਭਰਦਾ ਹੈ ਤਾਂ ਕੋਈ ਵੀ ਆਵਾਜ਼ ਜਾਂ ਰੌਲਾ ਨਹੀਂ ਪੈਦਾ ਕਰਦਾ। ਉਸ ਦੇ ਖੰਭ ਇਸ ਪ੍ਰਕਾਰ ਦੇ ਨੇ ਕਿ ਜਦ ਉਹ ਉਡਾਰੀ ਲਗਾਉਂਦਾ ਹੈ ਤਾਂ ਕਿਸੇ ਤਰ੍ਹਾਂ ਦਾ ਵੀ ਸ਼ੋਰ ਪੈਦਾ ਨਹੀਂ ਹੁੰਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਉੱਲੂ ਦੇ ਬਾਰੇ ਇਸ ਤਰ੍ਹਾਂ ਦੇ ਹੀ ਰੌਚਕ ਅਤੇ ਹੈਰਾਨ ਕਰਨ ਵਾਲੇ ਤੱਥ, ਜਿਨ੍ਹਾਂ ਬਾਰੇ ਤੁਸੀਂ ਪਹਿਲਾਂ ਕਦੇ ਵੀ ਸੁਣਿਆ ਨਹੀਂ ਹੋਵੇਗਾ। ਇਸ ਵੀਡੀਓ ਨੂੰ ਜੇਕਰ ਤੁਸੀਂ ਪੂਰਾ ਦੇਖਿਆ ਤਾਂ ਅੱਜ ਤੋਂ ਬਾਅਦ ਕਦੇ ਵੀ ਤੁਸੀਂ ਕਿਸੇ ਨੂੰ ਮੂਰਖ ਦਰਸਾਉਣ ਲਈ ਉੱਲੂ ਦਾ ਪੱਠਾ ਸ਼ਬਦ ਦਾ ਪ੍ਰਯੋਗ ਨਹੀਂ ਕਰੋਗੇ। ਉੱਲੂ ਦੀਆਂ ਅੱਖਾਂ ਗੋਲ ਨਹੀਂ ਹੁੰਦੀਆਂ, ਇਹ ਟਿਊਬ ਦੇ ਆਕਾਰ ਦੀਆਂ ਹੁੰਦੀਆਂ ਨੇ। ਬਹੁਤ ਹੀ ਦੂਰੀ ਤੋਂ ਇਹ ਆਪਣੇ ਸ਼ਿਕਾਰ ਨੂੰ ਲੱਭ ਲੈਂਦੇ ਨੇ, ਪਰ ਉੱਲੂਆਂ ਦੀ ਨੇੜੇ ਦੀ ਨਿਗਾਹ ਜ਼ਿਆਦਾ ਸਪਸ਼ਟ ਨਹੀਂ ਹੁੰਦੀ। ਉੱਲੂ ਸਿਰਫ ਰਾਤ ਨੂੰ ਹੀ ਦੇਖ ਸਕਦੇ ਨੇ। ਇਹ ਪੂਰੀ ਤਰ੍ਹਾਂ ਨਾਲ ਸੱਚ ਨਹੀਂ ਹੈ, ਕਿਉਂਕਿ ਉੱਲੂ ਦਿਨ ਵੇਲੇ ਵੀ ਦੇਖ ਸਕਦਾ ਹੈ, ਪਰ ਰਾਤ ਨੂੰ ਇਸ ਦੀਆਂ ਅੱਖਾਂ ਦਿਨ ਦੇ ਮੁਕਾਬਲੇ ਜ਼ਿਆਦਾ ਸੰਵੇਦਨਸ਼ੀਲ ਹੋ ਜਾਂਦੀਆਂ ਨੇ, ਜਿਸ ਕਰਕੇ ਰਾਤ ਨੂੰ ਇਸ ਨੂੰ ਜ਼ਿਆਦਾ ਸਾਫ਼ ਦਿਖਾਈ ਦਿੰਦਾ ਹੈ। ਉੱਲੂ ਰਾਤ ਨੂੰ ਨਹੀਂ ਸੌਂਦਾ ਅਤੇ ਆਪਣਾ ਸ਼ਿਕਾਰ ਵੀ ਰਾਤ ਨੂੰ ਹੀ ਕਰਦਾ ਹੈ। ਉੱਲੂ ਮਨੁੱਖਾਂ ਨਾਲੋਂ ਦਸ ਗੁਣਾ ਉੱਚੀ ਆਵਾਜ਼ਾਂ ਸੁਣ ਸਕਦੇ ਨੇ ਅਤੇ ਸੁਣਨ ਲਈ ਆਪਣੇ ਕੰਨ ਕਿਸੇ ਵੀ ਦਿਸ਼ਾ ਵੱਲ ਮੋੜ ਸਕਦੇ ਨੇ। ਉਹ ਰਾਤ ਦੇ ਹਨੇਰੇ ਵਿੱਚ ਆਪਣੇ ਸ਼ਿਕਾਰ ਨੂੰ ਦੇਖ ਕੇ ਨਹੀਂ, ਸਗੋਂ ਉਸ ਦੀ ਆਵਾਜ਼ ਸੁਣ ਕੇ ਹੀ ਫੜਦੇ ਨੇ। ਉੱਲੂ ਆਪਣੀ ਧੌਣ ਨੂੰ ਕਿਸੇ ਵੀ ਦਿਸ਼ਾ ਦੇ ਵਿੱਚ ਇੱਕ ਸੌ ਪੈਂਤੀ ਡਿਗਰੀ ਘੁਮਾ ਸਕਦਾ ਹੈ। ਭਾਵ ਜੇਕਰ ਤੁਸੀਂ ਉੱਲੂ ਦੇ ਪਿੱਛੇ ਖੜ੍ਹੇ ਹੋਵੋ ਤਾਂ ਉਹ ਆਪਣੇ ਬਾਕੀ ਸਰੀਰ ਨੂੰ ਬਿਨਾਂ ਹਿਲਾਏ ਹੀ ਤੁਹਾਨੂੰ ਆਪਣੀਆਂ ਅੱਖਾਂ ਦੇ ਨਾਲ ਦੇਖ ਸਕਦਾ ਹੈ। ਜਦ ਇੱਕ ਜਗ੍ਹਾ ਤੇ ਕਾਫੀ ਸਾਰੇ ਉੱਲੂਆਂ ਦਾ ਇਕੱਠ ਹੋਵੇ ਤਾਂ ਇਸ ਇਕੱਠ ਨੂੰ ਅੰਗਰੇਜ਼ੀ ਦੇ ਵਿੱਚ ਪਾਰਲੀਮੈਂਟ ਕਹਿੰਦੇ ਨੇ, ਜਿਸ ਦਾ ਪੰਜਾਬੀ ਦੇ ਵਿੱਚ ਅਨੁਵਾਦ ਸੰਸਦ ਨਿਕਲਦਾ ਹੈ। ਉੱਲੂ ਇੱਕ ਅਜਿਹਾ ਪੰਛੀ ਹੈ ਜਿਸ ਨੂੰ ਕੁਦਰਤ ਨੇ ਇਸ ਢੰਗ ਦੇ ਖੰਭ ਦਿੱਤੇ ਹੋਏ ਨੇ ਕਿ ਜਦ ਉੱਲੂ ਉਡਾਰੀ ਭਰਦਾ ਹੈ ਤਾਂ ਇਸ ਦੇ ਖੰਭਾਂ ਦੇ ਰਾਹੀਂ ਕੋਈ ਵੀ ਆਵਾਜ਼ ਜਾਂ ਸ਼ੋਰ ਪੈਦਾ ਨਹੀਂ ਹੁੰਦਾ। ਹਾਲਾਂਕਿ ਜੇਕਰ ਆਪਾਂ ਦੂਸਰੇ ਪੰਛੀਆਂ ਨੂੰ ਦੇਖੀਏ ਤਾਂ ਉਹਨਾਂ ਦੇ ਉੱਡਣ ਦੀ ਆਵਾਜ਼ ਸੁਣਾਈ ਦਿੰਦੀ ਹੈ, ਪਰ ਵਿਗਿਆਨੀਆਂ ਵੱਲੋਂ ਖੋਜਾਂ ਦੇ ਦੌਰਾਨ ਇਹ ਪਾਇਆ ਗਿਆ ਹੈ ਕਿ ਜਦ ਉੱਲੂ ਉੱਡਦਾ ਹੈ ਤਾਂ ਕੋਈ ਵੀ ਆਵਾਜ਼ ਪੈਦਾ ਨਹੀਂ ਹੁੰਦੀ। ਇਹ ਇਸ ਕਰਕੇ ਹੈ ਕਿਉਂਕਿ ਇਹਨਾਂ ਦੇ ਖੰਭਾਂ ਦਾ ਉੱਪਰਲਾ ਹਿੱਸਾ ਨਰਮ ਸੱਕ ਦਾ ਬਣਿਆ ਹੁੰਦਾ ਹੈ, ਜੋ ਆਵਾਜ਼ ਨੂੰ ਆਪਣੇ ਅੰਦਰ ਜਜ਼ਬ ਕਰ ਲੈਂਦੇ ਨੇ ਅਤੇ ਇਸ ਦੇ ਖੰਭ ਹਵਾ ਨੂੰ ਆਸਾਨੀ ਨਾਲ ਲੰਘਣ ਦਿੰਦੇ ਨੇ। ਉੱਲੂ ਕਿਸੇ ਵੀ ਵਸਤੂ ਨੂੰ ਥ੍ਰੀ ਡੀ ਐਂਗਲ ਦੇ ਵਿੱਚ ਦੇਖ ਸਕਦਾ ਹੈ। ਅਰਥ ਹੈ ਕਿ ਉੱਲੂ ਆਪਣੀਆਂ ਅੱਖਾਂ ਦੇ ਨਾਲ ਸਾਹਮਣੇ ਖੜ੍ਹੇ ਇਨਸਾਨ ਜਾਂ ਕਿਸੇ ਵੀ ਵਸਤੂ ਦੀ ਲੰਬਾਈ, ਚੌੜਾਈ ਅਤੇ ਉਚਾਈ ਤਿੰਨਾਂ ਨੂੰ ਦੇਖ ਸਕਦਾ ਹੈ।
ਉੱਲੂ ਦੇ ਬਾਰੇ ਇੱਕ ਹੈਰਾਨੀਜਨਕ ਤੱਥ ਇਹ ਵੀ ਹੈ ਕਿ ਉੱਲੂ ਦੇ ਦੰਦ ਨਹੀਂ ਹੁੰਦੇ। ਉੱਲੂ ਆਪਣੇ ਸ਼ਿਕਾਰ ਨੂੰ ਬਿਨਾਂ ਚਿੱਥੇ ਹੀ ਸਿੱਧਾ ਹੀ ਅੰਦਰ ਨਿਗਲ ਜਾਂਦਾ ਹੈ। ਉੱਲੂ ਸੱਪ, ਚੂਹੇ, ਕਾਟੋਆਂ ਅਤੇ ਮੱਛੀਆਂ ਨੂੰ ਖਾਂਦੇ ਨੇ। ਇਸ ਤੋਂ ਇਲਾਵਾ ਕਈ ਪ੍ਰਜਾਤੀਆਂ ਦੇ ਉੱਲੂ ਆਪਣੇ ਤੋਂ ਛੋਟੇ ਉੱਲੂਆਂ ਨੂੰ ਵੀ ਆਪਣਾ ਸ਼ਿਕਾਰ ਬਣਾਉਂਦੇ ਨੇ। ਉੱਲੂਆਂ ਨੂੰ ਕਿਸਾਨਾਂ ਦਾ ਮਿੱਤਰ ਵੀ ਆਖਿਆ ਜਾਂਦਾ ਹੈ, ਕਿਉਂਕਿ ਇੱਕ ਉੱਲੂ ਇੱਕ ਸਾਲ ਦੇ ਵਿੱਚ ਇੱਕ ਹਜ਼ਾਰ ਚੂਹੇ ਖਾ ਜਾਂਦਾ ਹੈ। ਉੱਲੂ ਦੀਆਂ ਅੱਖਾਂ ਉਸਦੇ ਦਿਮਾਗ ਜਿੰਨੀਆਂ ਹੀ ਵੱਡੀਆਂ ਹੁੰਦੀਆਂ ਨੇ, ਜੋ ਕਦੇ ਵੀ ਹਿੱਲਦੀਆਂ ਨਹੀਂ, ਸਗੋਂ ਇੱਕ ਥਾਂ ਤੇ ਹੀ ਰਹਿੰਦੀਆਂ ਨੇ। ਉੱਲੂ ਦਾ ਪੰਜਾ ਬੜਾ ਹੀ ਤਾਕਤਵਰ ਹੁੰਦਾ ਹੈ। ਇੱਕ ਉੱਲੂ ਆਪਣੇ ਪੰਜੇ ਨਾਲ ਇੱਕ ਸੌ ਪੈਂਤੀ ਕਿਲੋਗ੍ਰਾਮ ਪ੍ਰਤੀ ਵਰਗ ਇੰਚ ਦੀ ਤਾਕਤ ਲਗਾ ਸਕਦਾ ਹੈ। ਈ ਐਲ ਐਫ ਉੱਲੂ ਦੁਨੀਆ ਵਿੱਚ ਉੱਲੂ ਦੀ ਸਭ ਤੋਂ ਛੋਟੀ ਜਾਤੀ ਹੈ। ਇੱਕ ਬਾਲਗ ਈ ਐਲ ਐਫ ਉੱਲੂ ਦੀ ਲੰਬਾਈ ਪੰਜ ਤੋਂ ਛੇ ਇੰਚ ਅਤੇ ਭਾਰ ਇਕੱਤੀ ਗ੍ਰਾਮ ਹੁੰਦਾ ਹੈ। ਬੋਬੋ ਬਲੈਕਸਟੋਨੀ ਨਾਮਕ ਵੀ ਇੱਕ ਉੱਲੂਆਂ ਦੀ ਪ੍ਰਜਾਤੀ ਹੈ, ਜਿਨ੍ਹਾਂ ਦੇ ਖੰਭ ਛੇ ਫੁੱਟ ਤੱਕ ਹੁੰਦੇ ਨੇ ਅਤੇ ਇਹ ਦੁਨੀਆ ਦੀ ਸਭ ਤੋਂ ਵੱਡੀ ਅਤੇ ਦੁਰਲੱਭ ਉੱਲੂ ਪ੍ਰਜਾਤੀਆਂ ਵਿੱਚੋਂ ਇੱਕ ਹੈ।